ਹਾਂ ਜੀ, ਇੱਥੇ ਹੀ ਲੱਗਿਆ ਬਾਈ ਧਰਨਾ, ਚੱਕਿਆ ਗਿਆ। ਲੋਕ ਆਈ ਜਾਂਦੇ ਆ ਗੱਡੀ ਤੇ, ਉਹ ਬਾਈ ਆਏ ਆ, ਪਹਿਲਾਂ ਇੱਧਰ ਆਏ ਸੀਗੇ ਜੀ, ਆਈ ਜਾਂਦੇ ਆ ਲੋਕ ਆਏ ਦੂਰ ਤੋਂ, ਵਿੱਚ ਪਤਾ ਨਹੀਂ ਨਾ ਬਾਈ ਹੁਣੀ ਆਏ ਸਮਾਪਤ ਹੋਇਆ।
ਹੂੰ
ਇੰਨਾ ਬੰਦਾ ਚੰਗਾ ਸੀ, ਨਾ ਸਾਨੂੰ ਉਹ ਜਿਹਾ ਬੰਦਾ ਮਿਲਣਾ ਤੇ ਨਾ ਹੀ ਆਵੇ।
ਹੂੰ
ਲੋਕਾਂ ਨਾਲ ਵਿਸ਼ਵਾਸਘਾਤ ਹੋਇਆ।
ਹੂੰ
ਹੁਣ ਅੱਗੇ ਤੋਂ ਵੀ ਲੋਕਾਂ ਦੇ ਨਾਲ ਜੇ ਕੋਈ ਅੱਗੇ ਤੋਂ ਕੋਈ ਵਾਰਦਾਤ ਹੁੰਦੀ ਆ ਤਾਂ ਲੋਕ ਖੜਨ ਤੋਂ ਇਨਕਾਰ ਕਰਨਗੇ ਲੋਕਾਂ ਦੇ।
ਮਾਲਕ ਨੂੰ ਪਤਾ ਵੀ ਕਿਵੇਂ ਹੋਇਆ ਕਿਵੇਂ ਨਾ, ਇਹ ਤਾਂ ਉਹਨੂੰ ਪਤਾ ਵੀ ਅੱਗੋਂ ਨੇ ਕਿਵੇਂ ਕਰਿਆ ਇਹਨੂੰ ਕਿਵੇਂ ਨਾ ਕਰਿਆ, ਮਰਵਾਇਆ ਅੱਗੋਂ ਨੇ।
ਹੂੰ ਦੋਸਤੋ, ਪਿੰਡ ਸੈਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਧਰਨਾ ਲੱਗਿਆ ਸੀ ਸੁਖਵਿੰਦਰ ਸਿੰਘ ਕਲਕੱਤਾ ਨੂੰ ਇਨਸਾਫ ਦਿਵਾਉਣ ਦੇ ਲਈ। ਲੋਕ ਇੱਥੋਂ ਚਲੇ ਗਏ ਨੇ, ਪਰ ਦੂਰੋਂ ਦੂਰੋਂ ਪਿੰਡਾਂ ਦੇ ਵਿੱਚੋਂ ਲੋਕ ਹਾਲੇ ਵੀ ਆ ਰਹੇ ਆ, ਪੁੱਛਦੇ ਆ ਲੋਕ ਕਿ ਧਰਨਾ ਚੱਕਿਆ ਗਿਆ, ਕਿਵੇਂ ਚੱਕਿਆ ਗਿਆ, ਇਸ ਬਾਰੇ ਗੱਲਬਾਤ ਕਰਾਂਗੇ। ਪਿੰਡ ਦੇ ਲੋਕ ਵੀ ਸਾਡੇ ਨਾਲ ਮੌਜੂਦ ਆ, ਅ, ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਅ, ਕੀ ਹੋਇਆ ਜੀ ਬਾਈ ਜੀ? ਅ, ਧਰਨਾ ਚੱਕਿਆ
ਬਾਈ ਜੀ, ਅਸੀਂ ਤਾਂ ਹਲਕਾ ਅਮਰਗੜ੍ਹ ਤੋਂ ਆਏ ਆਂਗੇ ਜੀ।
ਜੀ ਬਾਈ ਜੀ।
ਅਹ ਸਰਪੰਚ ਸਾਹਿਬ ਨਾਲ ਅਸੀਂ ਮਿਲਦੇ ਜੁਲਦੇ ਰਹਿੰਦੇ ਤੇ।
ਉਹ ਸਰਪੰਚ ਨਾਲ ਪਿਆਰ ਸੀ?
ਹਾਂ ਜੀ, ਪਿਆਰ ਸੀ ਸਾਡਾ ਜੀ।
ਜੀ ਬਾਈ ਜੀ।
ਤੇ ਜਦੋਂ ਉਰੇ ਆਏ ਆ ਜੀ, ਉਰੇ ਆ ਕੇ ਕਹਿੰਦੇ ਵੀ ਧਰਨਾ ਚੱਕਿਆ ਗਿਆ, ਬ- ਚ- ਚੱਕਤਾ ਜੀ, ਵੀ ਪਰਿਵਾਰ ਵੱਲੋਂ ਕਹਿੰਦੇ ਨੇ ਵੀ ਵੀ ਸਹਿਮਤ ਹੋ ਗਏ ਜੀ ਉਹ ਪਰਿਵਾਰ ਪਰਿਵਾਰ ਸਹਿਮਤ ਹੋਣ ਕਾਰਨ ਧਰਨਾ ਚੱਕਿਆ ਗਿਆ ਜੀ।
ਹੂੰ ਹੂੰ ਜੀ ਬਾਈ ਜੀ ਬਾਈ। ਕੱਲ ਸੰਸਕਾਰ ਹੋਵੇਗੇ ਵੀ ਕਹਿ ਰਹੇ ਸੀ,
ਹਾਂ ਜੀ, ਕੱਲ੍ਹ ਨੂੰ ਸੰਸਕਾਰ ਆ ਜੀ।
ਪਰ ਲੋਕ ਤਾਂ ਚੱਲ ਕੇ ਆ ਰਹੇ ਸੀ ਨਾ, ਸੁਖਵਿੰਦਰ ਸਿੰਘ ਕਲਕੱਤਾ ਦਾ ਪਿਆਰ ਸੀ, ਲੋਕ ਸੁਖਵਿੰਦਰ ਸਿੰਘ ਕਲਕੱਤਾ ਦੇ ਲਈ ਆ ਰਹੇ ਸੀ।
ਹਾਂ ਜੀ, ਹਾਂ। ਹਾਂ ਜੀ। ਹਾਂ ਜੀ ਹਾਂ, ਆ ਰਹੇ ਤੇ ਜੀ। ਅਸੀਂ ਆਹ ਬਹੁਤ ਮਲੇਰਕੋਟਲੇ ਤੋਂ ਅੱਜ ਪ੍ਰਧਾਨ ਸਾਹਿਬ ਸਿਮਰਨਜੀਤ ਮਾਨ ਨੇ ਵੀ ਉਰੇ ਆਉਣਾ ਤੀ ਜੀ, ਉਹਨਾਂ ਦੇ ਨਾਲ ਬਹੁਤ ਵੱਡਾ ਕਾਫਲਾ ਆ ਰਿਹਾ ਤੀ ਜੀ।
ਜੀ। ਹੂੰ
ਜੇ ਹੁਣ ਜਾਣੀ ਦੀ ਜ- ਜਦੋਂ ਪਤਾ ਲੱਗਿਆ ਸਾਨੂੰ, ਰਸਤੇ 'ਚ ਪਤਾ ਲੱਗ ਗਿਆ ਸੀ, ਫੇਰ ਵੀ ਅਸੀਂ ਲਵੇ ਲੱਗੇ ਹੋਏ ਤੇ ਉਰੇ ਵੀ ਚਲੋ ਹੁਣ ਆਏ ਆ ਵੀ ਗਾਹਾਂ ਗੇੜਾ ਮਾਰ ਕੇ ਆਉਣੇ ਆ।
ਹੂੰ ਹੂੰ
ਤੇ ਐਂ ਹੋਇਆ ਜੀ। ਬਾਕੀ ਪਿੰਡ ਦਿਆਂ ਨੂੰ ਪਤਾ ਹੋਊ ਜਾਂ ਪਰਿਵਾਰ ਮੈਂਬਰਾਂ ਨੂੰ ਪਤਾ, ਪਰਿਵਾਰਕ ਮੈਂਬਰਾਂ ਨੂੰ ਪਤਾ ਹੈਗਾ, ਹੋਰ ਕਿਸੇ ਨੂੰ ਕਮੇਟੀ ਨੂੰ ਨਹੀਂ ਪਤਾ ਲੱਗ ਰਿਹਾ ਜੀ, ਨਾ ਪਿੰਡ ਦਿਆਂ ਨੂੰ ਕਿਸੇ ਨੂੰ ਪਤਾ ਲੱਗ ਰਿਹਾ।
ਜੀ। ਹੂੰ ਹੂੰ
ਯਾਨੀ ਪਰਿਵਾਰ ਨੂੰ ਪ- ਪਤਾ ਨਹੀਂ ਕੀ ਉਹ ਕਰਿਆ, ਪਰਿਵਾਰ ਸਹਿਮਤ ਹੋ ਗਿਆ ਜੀ।
ਜੀ। ਅਹ, ਕੀ ਮੰਨਦੇ ਹੋ ਤੁਸੀਂ, ਕੋਈ ਦਬਾਅ ਲੱਗਦਾ ਤੁਹਾਨੂੰ ਪਰਿਵਾਰ ਉੱਪਰ ਤਾਂ ਸਹਿਮਤ?
ਦਬਾਅ ਹੋ ਸਕਦਾ ਜੀ, ਦਬਾਈ ਹੋ ਸਕਦਾ ਜੀ, ਦਬਾਅ ਦੇ ਕਾਰਨ ਹੀ ਇਹ ਕੁਛ ਹੋਇਆ ਜੀ।
ਜੀ ਜੀ।
ਬਾਕੀ ਕਹਿ ਵੀ ਨਹੀਂ ਸਕਦੇ ਜੀ ਕੁਛ ਵੀ ਕੀ ਗੱਲਬਾਤ ਹੋਈ ਆ, ਕੀ ਨਾ ਹੋਈ ਆ ਜੀ।
ਅ, ਕਲਕੱਤਾ ਜੇਕਰ ਦੇਖਿਆ ਜਾਵੇ ਤਾਂ ਬਹੁਤ ਲੋਕਾਂ ਦੀ ਆਵਾਜ਼ ਬਣਦਾ ਸੀ, ਗੱਲ ਕਰਦਾ ਸੀ ਲੋਕਾਂ ਦੀ, ਇਸੇ ਕਰਕੇ ਲੋਕਾਂ ਦਾ ਕਲਕੱਤਾ ਦੇ ਨਾਲ ਪਿਆਰ ਸੀ।
ਹਾਂ ਜੀ, ਹਾਂ ਹਾਂ ਜੀ ਹਾਂ, ਬਹੁਤ ਪਿਆਰ ਸੀ ਜੀ। ਅਸੀਂ ਵੀ ਮਿਲਦੇ ਜੁਲਦੇ ਰਹਿੰਦੇ ਤੇ ਜੀ, ਤਾਂ ਹੀ ਅਸੀਂ ਅੱਜ ਆਏ ਤੇ ਪੰਜ ਛੇ ਬੰਦੇ ਆਏ ਆ ਪਿੰਡੋਂ ਜੀ।
ਜੀ ਜੀ।
ਉਰੇ ਆ ਕੇ ਪਤਾ ਲੱਗਿਆ ਜਦੋਂ ਵੀ ਐਂ ਧਰਨਾ ਚੱਕਿਆ ਗਿਆ, ਬਹੁਤ ਮਨ ਨੂੰ ਉਰੇ ਬਹੁਤ ਹੋਰ ਦੂਰੋਂ ਦੂਰੋਂ ਲੋਕ ਆਏ ਨੇ ਜੀ। ਜੀ ਸਾਰੇ ਜਿਹੜੇ ਵੀ ਉਹਦੇ ਪ੍ਰੇਮੀ ਹੋਈ ਤੇ ਜੀ ਕਲਕੱਤਾ ਸਾਹਿਬ ਦੇ, ਉਹਨਾਂ ਦਾ ਮਨ ਬਹੁਤ ਉਦਾਸ ਹੋਇਆ ਵੀ ਐਂ ਕਰਨਾ ਨਹੀਂ ਤੀ ਚਾਹੀਦਾ।
ਜੀ ਹੂੰ
ਬਾਕੀ ਹੁਣ ਪਰਿਵਾਰ ਦੇ ਨਾਲ ਪਰਿਵਾਰ ਹੀ ਜਦੋਂ ਸਹਿਮਤ ਆ ਜੀ, ਫਿਰ ਹੋਰ ਕੀ ਕਰ ਸਕਦੇ ਹਾਂ ਅਸੀਂ ਜੀ।
ਜੀ ਜੀ ਜੀ
ਨਹੀਂ, ਅੱਜ ਧਰਨਾ ਪੂਰਾ ਅੱਜ ਹੋਰ ਇਕੱਠ ਫੁੱਲ ਹੋਣਾ ਸੀ ਐਨ ਪੂਰਾ ਜੀ।
ਜੀ।
ਬਾਕੀ ਵੀ- ਵੀਰ ਵੀਰ ਜੀ, ਹੁਣ ਪਰਿਵਾਰ ਨੂੰ ਪਤਾ ਗਾ ਵੀ ਕੀ ਕਹਾਣੀ ਹੋਈ ਆ, ਕੀ ਪ੍ਰੈਸ਼ਰ ਆ, ਕਿਵੇਂ ਹੋਇਆ।
ਹੂੰ।
ਹੁਣ ਇੰਨਾ ਸਾਨੂੰ ਵੀ ਨਹੀਂ ਬਾਹਲਾ ਪਤਾ ਜੀ ਲੱਗ ਰਿਹਾ ਜੀ।
ਜੀ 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 ਬਾਈ, ਗੱਲਬਾਤ ਕਰਾਂਗੇ, ਇੱਥੇ ਲੋਕ ਹੋਰ ਵੀ ਮੌਜੂਦ ਆ।
ਧੰਨਵਾਦ ਤੁਹਾਡਾ ਵੀਰ।
ਅ, ਅ, ਬਾਈ ਜੀ, ਕਿਵੇਂ ਲੱਗਦਾ, ਲੋਕ ਹਾਲੇ ਵੀ ਚੱਲ ਕੇ ਆ ਰਹੇ, ਸੁਖਵਿੰਦਰ ਸਿੰਘ ਕਲਕੱਤਾ ਦਾ ਪਿਆਰ ਹੀ ਲੋਕਾਂ ਦੇ ਨਾਲ ਇੰਨਾ ਸੀ ਜੀ। ਹਾਂਜੀ ਬਾਪੂ ਜੀ।
ਬੜਾ ਸੀ।
ਬਹੁਤ ਜ਼ਿਆਦਾ ਪਿਆਰ ਸੀ ਜੀ ਲੋਕਾਂ ਨਾਲ, ਹਾਲੇ ਵੀ ਲੋਕ ਆ ਰਹੇ ਆ, ਧਰਨਾ ਚੱਕਿਆ ਗਿਆ ਨਾਲੇ
ਉਹਦੇ ਮਗਰ ਤਿਆਰ ਸੀ ਸਾਰਾ। ਤਿਆਰ ਆ ਹੁਣ, ਹਜੇ ਵੀ ਤਿਆਰ ਆ ਉਹਨੂੰ, ਅੱਗੋਂ ਨੇ ਮਰਵਾਇਆ ਬੰਦਾ ਇਹ।
ਜੀ। ਪਰ ਉਗੋਕੇ ਦਾ ਨਾਮ ਤਾਂ ਚਰਨਜੀਤ ਸਿੰਘ ਚੰਨੀ ਵੀ ਲੈ ਰਹੇ ਸੀ, ਐਕਸ਼ਨ ਕਮੇਟੀ ਵੀ ਲੈ ਰਹੀ ਸੀ, ਪਰ ਪਰਿਵਾਰ ਕਿਉਂ ਪਿੱਛੇ ਹਟਦਾ ਨਜ਼ਰ ਆਇਆ?
ਮਾਲਕ ਨੂੰ ਪਤਾ ਵੀ ਕਿਵੇਂ ਹੋਇਆ ਕਿਵੇਂ ਨਾ, ਇਹ ਤਾਂ ਉਹਨੂੰ ਪਤਾ ਵੀ ਅੱਗੋਂ ਨੇ ਕਿਵੇਂ ਕਰਿਆ ਇਹਨੂੰ, ਕਿਵੇਂ ਨਾ ਕਰਿਆ।
ਹੂੰ ਹੂੰ
ਮਰਵਾਇਆ ਅੱਗੋਂ ਨੇ, ਜਿੰਨਾ ਮਰਵਾਇਆ।
ਕਲਕੱਤਾ ਬਹੁਤ ਸਿਰੇ ਦਾ ਬੰਦਾ ਹੈ, ਫਸਟ ਕਲਾਸ ਬੰਦਾ ਸੀ।
ਛਰੇ ਦਾ ਬੰਦਾ ਸੀ, ਪਿੰਡਾਂ ਪਿੰਡਾਂ 'ਚ ਗੱਲ ਸੀ।
ਅਸੀਂ ਮੈਂਬਰ ਹੈ ਪਿੰਡ ਦੇ, ਸਾਰੇ ਮੈਂਬਰ ਜਾਂਦੇ
ਕਿਉਂ ਉਹਦੇ ਨਾਲ ਅਣਬਣ ਹੋਈ ਸੀ ਮਾਰੀ, ਉਹਨੇ ਮਰਵਾਤਾ। ਨਸ਼ਾਈ ਬੰਦੇ ਤੋਂ ਮਰਵਾ ਕੇ ਰੱਖਤਾ ਉਹਨੇ, ਕੰਮ ਆ ਹੋਇਆ।
ਹੂੰ ਹੂੰ ਨ- ਆਵਾਜ਼ ਬਣਦਾ ਸੀ ਲੋਕਾਂ ਦੀ।
ਹੂੰ, ਹੋਰ ਕੀ ਹੋਣਾ। ਹਾਂ, ਪਿੰਡਾਂ 'ਚ ਨਹੀਂ ਵੜਨ ਦਿੰਦਾ ਉਹਨਾਂ ਨੂੰ ਕੋਈ, ਹਜੇ ਉਹਨੂੰ ਨਾ ਵੜਨ ਦੇਵੇ ਨਾ।
ਅੱਛਾ ਜੀ। ਪਰ ਜਿਸ ਹਿਸਾਬ ਨਾਲ ਧਰਨਾ ਚੁਕਵਾਇਆ ਗਿਆ ਜਾਂ ਦਬਾਅ ਬਣਾ ਕੇ, ਇਹ ਦੱਸਿਆ ਜਾ ਰਿਹਾ ਵੀ ਦਬਾਅ ਬਣਾਇਆ ਗਿਆ ਸੀ ਪਰਿਵਾਰ
ਦਬਾਅ ਬਣਾਇਆ ਗਿਆ ਤਾਂ ਕੋਈ ਗੱਲ ਆਹੀ ਹੋਈ ਆ, ਦਬਾਅ ਬਣਾਇਆ ਗਿਆ ਪਰਿਵਾਰ।
ਹੂੰ ਪਰ ਦਬਾਅ ਦੇ ਥੱਲੇ ਆਉਣਾ ਚਾਹੀਦਾ ਸੀ ਪਰਿਵਾਰ ਨੂੰ।
ਆਉਣਾ ਤਾਂ ਚਾਹੀਦਾ ਨਹੀਂ ਸੀ ਹੁਣ।
ਹੂੰ ਲੋਕਾਂ ਦੀ ਗਿਣਤੀ ਵੱਡੇ ਪੱਧਰ ਤੇ ਹੋ ਰਹੀ ਸੀ,
ਠੀਕ ਹੈ, ਤਾਂ ਹੁਣ ਕਿਵੇਂ, ਹੁਣ ਰੱਬ ਨੂੰ ਪਤਾ ਕਿਵੇਂ। ਵੱਡੇ ਪੱਧਰ ਤੇ ਹੋਣੀ ਸੀ ਕੱਲ੍ਹ ਨੂੰ, ਵੱਡੇ ਪੱਧਰ ਤੇ ਹੋਣੀ ਸੀ ਕੱਲ੍ਹ ਨੂੰ।
ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਸੀ ਕੱਲ ਜੀ।
ਹਾਂ, ਹੋਣਾ ਸੀ ਕੱਲ੍ਹ ਨੂੰ। ਕੱਲ੍ਹ ਨੂੰ ਤਾਂ ਹੋਰ ਰੋਡ ਵੀ ਰੁੱਕ ਕੇ ਜਾਣੇ ਸੀ ਸਾਰੇ।
ਹੋਰ ਰੋਡ ਵੀ ਰੋਕੇ ਜਾਣੇ ਸੀ।
ਜਾਣੇ ਸੀ,
ਹਾਂ, ਇਹ ਗੱਲ ਨਿਕਲ ਕੇ ਆ ਰਹੀ ਸੀ ਕਿ ਹਾਈਵੇ ਕੱਲ ਜਾਮ ਹੋ ਜਾਣਾ ਸੀ।
ਜਾਮ ਹੋਣਾ ਸੀ, ਹੋ ਜਾਣਾ ਸੀ, ਸਾਰਾ ਜਾਮ ਹੋ ਜਾਣਾ ਸੀ ਕੱਲ੍ਹ ਨੂੰ ਜਮਾ।
ਜੀ।
ਲੀਹਾਂ ਇਹ ਨਹੀਂ ਪਤਾ, ਲੀਹਾਂ ਵੀ ਬੰਦ ਹੋ ਜਾਂਦੀਆਂ ਲੀਹਾਂ ਗੱਡੀ ਦੀਆਂ।
ਹੂੰ ਕਿਉਂਕਿ ਕਿਸਾਨ ਜਥੇਬੰਦੀਆਂ ਵੀ ਵੱਡੇ ਪੱਧਰ ਤੇ ਆ ਰਹੀਆਂ ਸੀ ਚੱਲ ਕੇ ਨਾਲ
ਆ ਰਹੀਆਂ ਸੀ ਕੱਲ੍ਹ ਨੂੰ, ਹਾਂ, ਕੱਲ੍ਹ ਨੂੰ ਆ ਰਹੀਆਂ ਸ਼ਹਿਰ।
ਜੀ। ਅ, ਬਾਈ, ਅ, ਕਿਵੇਂ ਦੇਖਦੇ ਹੋ ਤੁਸੀਂ ਕਿ ਪਰਿਵਾਰ ਨੂੰ ਦਬਾਅ ਦੇ ਜ਼ਰੀਏ ਜਿਹੜਾ ਪਿੱਛੇ ਹਟਾਇਆ ਗਿਆ ਜਾਂ ਕੋਈ ਹੋਰ ਵਜ੍ਹਾ ਹੋ ਸਕਦੀ ਹੈ?
ਮੈਂ ਦਬਾਅ ਦੇ ਪਿੱਛੇ ਹਟ ਗਿਆ, ਉਹ ਤਾਂ ਕੋਈ ਹਟਣ ਦੀ ਉਮੀਦ ਨਹੀਂ ਸੀ।
ਹੂੰ
ਲੋਕ ਤਾਂ ਐ ਕਹਿੰਦੇ ਸੀ ਵੀ ਅਸੀਂ ਛੱਡਾਂਗੇ, ਅੜਾ ਕੇ ਸਾਰਾ ਕੁਝ ਛੱਟ ਕਰਕੇ ਹਟਾਂਗੇ, ਪਰ ਹੁਣ ਪਰਿਵਾਰ ਨੂੰ ਕੀ ਕਹਿ ਦਈਏ ਵੀ ਪਿੱਛੇ ਹਟ ਗਿਆ।
ਹੂੰ ਹੂੰ ਐਕਸ਼ਨ ਕਮੇਟੀ ਨਜ਼ਰ ਨਾਰਾਜ਼ ਨਜ਼ਰ ਆ ਰਹੀ ਸੀ।
ਹਾਂ ਜਨਾਬ,
ਹੂੰ
ਹੁਣ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਹਿੱਲਣਾ ਹੀ ਨਹੀਂ ਸੀ ਇੱਥੋਂ ਜਮਾਂ।
ਹੂੰ
ਇੰਨਾ ਬੰਦਾ ਚੰਗਾ ਸੀ, ਨਾ ਸਾਨੂੰ ਉਹੋ ਜਿਹਾ ਬੰਦਾ ਮਿਲਣਾ ਤੇ ਨਾ ਹੀ ਆਵੇ।
ਹੂੰ ਹੂੰ ਲ- ਪੰਜਾਬ ਦੇ ਨੌਜਵਾਨਾਂ ਦੀ ਗੱਲ ਹੋਵੇ, ਉਹ ਆਵਾਜ਼ ਚੱਕਦੇ ਆ, ਪਰ ਦਬਾਈ ਜਾਂਦੀ ਹੈ ਇਸ ਤਰ੍ਹਾਂ ਨਾਲ।
ਇਹ ਦਵਾਈ ਜਾਂਦੀ ਹੈ ਜੀ, ਦਵਾਈ ਦਾ ਪੰਜਾਬ ਦੇ ਵਿੱਚ ਸਾਰੇ ਪਾਸੇ ਦਵਾਈ ਜਾਂਦੇ ਆ। ਦੀਪ ਸਿੱਧੂ ਮਾਰਿਆ ਗਿਆ, ਬਹੁਤ ਸਾਡੇ ਮੁੰਡੇ ਮਾਰਤੇ
ਹੂੰ ਹੂੰ
ਤੇ ਬਾਅਦ ਦਵਾਈ ਜਾਂਦੇ ਆ। ਸਾਡੀ ਸਿੱਖ ਕੌਮ ਦੀ ਤਾਂ ਛੱਡਦੇ ਹੀ ਨਹੀਂ।
ਅ, ਕਿਹੜੀ ਜਗ੍ਹਾ ਤੋਂ ਆਏ ਜੀ ਤੁਸੀਂ?
ਸਾਡਾ ਪਿੰਡ ਤਾਂ ਨੇੜੇ ਵਾਲਾ ਨੇੜੇ।
ਨੈਣੇ ਵਾਲਾ, ਉੱਥੋਂ ਆਏ ਹੋ ਜੀ?
ਹਾਂ ਹਾਂ ਜੀ।
ਡੇਲੀ ਰੂਟੀਨ ਚ ਆਉਂਦੇ ਸੀ ਫਿਰ?
ਹਾਂ ਜੀ ਹਾਂ, ਅਸੀਂ ਮੈਂਬਰ ਹਾਂ ਪਾਰਟੀ ਤੇ, ਅਸੀਂ ਮੈਂਬਰ ਹਾਂ ਮੌਜੂਦਾ ਮੈਂਬਰ।
ਜੀ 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 ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕਿਵੇਂ ਕਿਹੋ ਜਿਹਾ ਸੁਭਾਅ ਸੀ ਸੁਖਵਿੰਦਰ ਕਲਕੱਤਾ?
ਇਹਦੇ ਨਾਲ ਪੁੱਛ ਲਓ ਬਾਈ।
ਜੀ, ਅ, ਗੱਲਬਾਤ ਕਰਾਂਗੇ। ਅ, ਬਾਈ ਜੀ, ਕਿਹੋ ਜਿਹਾ ਸੁਭਾਅ ਸੀ ਸੁਖਵਿੰਦਰ ਕਲਕੱਤਾ ਦਾ ਸੀ?
ਇਹ ਗੱਲ
ਕਿਵੇਂ ਦਾ ਵਰਤਾਰਾ ਸੀ ਪਿੰਡ ਦੇ?
ਬਹੁਤ ਵਧੀਆ ਸੀ ਬਾਈ, ਹਰੇਕ ਨਾਲ ਹੱਸ ਕੇ ਮਿਲਦੇ ਸੀ, ਵਧੀ- ਬਹੁਤ ਵਧੀਆ ਸੁਭਾਅ ਸੀਗਾ ਜੀ ਉਹਨਾਂ ਦਾ।
ਹੂੰ
ਬਹੁਤ ਵਧੀਆ ਸੀ, ਪਿੰਡ ਵਾਸਤੇ ਵਧੀਆ ਕੰਮ ਕਰਦੇ ਸੀ ਬਾਈ।
ਹੂੰ
ਹਰੇਕ ਗਰੀਬ ਨਾਲ, ਹਰੇਕ ਨਾਲ ਖੜਦੇ ਸੀ ਬਾਈ, ਜਿਹੜਾ ਬੰਦਾ ਜਾ ਵੜਦਾ ਸੀ ਖੜਦੇ ਸੀ ਹਰੇਕ ਵਾਸਤੇ, ਵਧੀਆ ਕੰਮ ਕਰਦੇ।
ਹੂੰ ਹੂੰ ਪੰਜਾਬ ਦੇ ਵਿੱਚ ਲੋਕਾਂ ਦੀ ਆਵਾਜ਼ ਵੀ ਬਣਦੇ ਸੀ।
ਹਾਂ, ਪੰਜਾਬ 'ਚ ਆਵਾਜ਼ ਬਣਦੇ ਸੀ ਬਾਈ, ਕੋਈ ਵੀ ਮੁੱਦਾ ਚੱਕਦੇ ਸੀ, ਪੂਰੇ ਅਣਧੜਕ ਹੋ ਕੇ ਖੜਦੇ ਸੀਗੇ।
ਹੂੰ
ਵਧੀਆ ਕੰਮ ਕਰਦੇ ਸੀ ਪਿੰਡ ਲਈ, ਬਹੁਤ ਵਧੀਆ ਕਰਦੇ ਸੀ।
ਕਿਵੇਂ ਇਨਸਾਫ ਮਿਲਿਆ ਸੁਖਵਿੰਦਰ ਕਲਕੱਤਾ ਨੂੰ?
ਬਾਈ ਪਰਿਵਾਰ ਨੂੰ ਪਤਾ, ਪਰਿਵਾਰ ਵਾਲਿਆਂ ਨੇ ਕਹਿਤਾ ਵੀ ਅਸੀਂ ਸੰਸਕਾਰ ਕਰਨਾ ਉਹਨਾਂ ਦਾ, ਵੀ ਅਸੀਂ ਧਰਨਾ ਰੱਖਣਾ ਨਹੀਂਗਾ।
ਹੂੰ ਹੂੰ
ਤੇ ਬਾਕੀ ਫਿਰ ਲੋਕ ਕਹਿੰਦੇ ਠੀਕ ਆ ਜੀ, ਤੁਸੀਂ ਨਹੀਂ ਰੱਖਣਾ ਚਾਹੁੰਦੇ। ਕਮੇਟੀ ਬਣੀ ਸੀ, ਉਹਨਾਂ ਨੇ ਕਿਹਾ ਸੀ ਵੀ ਜਿਵੇਂ ਪਰਿਵਾਰ ਕਹੂਗਾ ਉਵੇਂ ਹੀ ਕਰਾਂਗੇ ਅਸੀਂ। ਤੇ ਉਹ ਪਰਿਵਾਰ ਨੇ ਕਹਿਤਾ ਬਾਈ ਬਸ ਫਿਰ ਉਦੋਂ ਬਾਅਦ ਧਰਨਾ।
ਲੋਕ ਵੱਡੇ ਪੱਧਰ ਤੇ ਹਾਲੇ ਵੀ ਆ ਰਹੇ ਆ, ਲੋਕ ਪੁੱਛਦੇ ਆ ਕਿ ਧਰਨਾ ਕਿਹੜੇ ਪਾਸੇ ਲੱਗਿਆ, ਕਿਉਂਕਿ ਲੱਗਿਆ ਇੱਥੇ ਸੀ, ਧਰਨਾ ਚੱਕਿਆ ਗਿਆ ਜੀ ਇੱਥੋਂ।
ਹਾਂ ਜੀ, ਇੱਥੇ ਹੀ ਲੱਗਿਆ ਬਾਈ, ਧਰਨਾ ਚੱਕਿਆ ਗਿਆ, ਲੋਕ ਆਈ ਜਾਂਦੇ ਆ ਗੱਡੀ ਤੇ ਉਹ ਬਾਈ ਆਏ ਆ, ਪਹਿਲਾਂ ਇੱਧਰ ਆਏ ਸੀਗੇ ਜੀ, ਆਈ ਜਾਂਦੇ ਆ ਲੋਕ ਆਏ ਦੂਰ ਤੋਂ, ਵਿੱਚ ਪਤਾ ਨਹੀਂ ਨਾ ਬਾਈ ਹੁਣੀ ਆਏ ਸਮਾਪਤ ਹੋਇਆ, ਅੱਧਾ ਘੰਟਾ ਹੋਇਆ ਧਰਨਾ ਸਮਾਪਤ ਹੋਏ ਨੂੰ।
ਹੂੰ ਹੂੰ ਹਾਲੇ ਧਰਨਾ ਅੱਧਾ ਘੰਟਾ ਹੋਇਆ ਸਮਾਪਤ ਹੋਏ।
ਹਾਂ, ਅੱਧਾ ਘੰਟਾ ਹੋਇਆ ਜੀ।
ਠੀਕ ਹੈ।
ਹਾਂਜੀ।
ਤਾਂ ਅ, ਬਾਈ ਜੀ, ਤੁਸੀਂ ਵੀ ਇੱਥੇ ਵਿਚਰੇ ਹੋ, ਕਿਵੇਂ ਦਾ ਲੱਗਿਆ ਵੀ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਸੀ?
ਹਾਂ ਹਾਂ ਵੀਰੇ, ਬਹੁਤ ਵੱਡੀ ਗਿਣਤੀ 'ਚ ਲੋਕ ਪਹੁੰਚਦੇ ਸੀ, ਅੱਜ ਵੀ ਪਹੁੰਚ ਰਹੇ ਆ ਲੋਕ।
ਹੂੰ
ਇਹ ਕਮੇਟੀ ਨੂੰ ਵੀ ਬਾਕੀ ਲੋਕਾਂ ਦਾ ਵੀ ਚਾਹੀਦਾ ਸੀਗਾ ਵੀ ਧਰਨਾ ਸਮਾਪਤ ਕਰਨਾ ਸੀ ਜੇ ਤਾਂ ਇੱਕ ਕਾਨਫਰੰਸ ਕਰਨੀ ਸੀ, ਪ੍ਰੈਸ ਕਾਨਫਰੰਸ ਕਰਨੀ ਸੀ, ਸਾਰਿਆਂ ਨੂੰ ਦੱਸਣਾ ਸੀ, ਕਿਉਂਕਿ ਲੋਕਾਂ ਨਾਲ ਵਿਸ਼ਵਾਸਘਾਤ ਹੋਇਆ।
ਹੂੰ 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 ਹੂੰ
ਹੁਣ ਅੱਗੇ ਤੋਂ ਵੀ ਲੋਕਾਂ ਦੇ ਨਾਲ ਜੇ ਕੋਈ ਅੱਗੇ ਤੋਂ ਕੋਈ ਵਾਰਦਾਤ ਹੁੰਦੀ ਆ ਤਾਂ ਲੋਕ ਖੜਨ ਤੋਂ ਇਨਕਾਰ ਕਰਨਗੇ ਲੋਕਾਂ ਦੇ।
ਹੂੰ ਕਿਉਂਕਿ ਲੋਕ ਹਾਲੇ ਰਸਤੇ ਦੇ ਵਿੱਚ ਹੀ ਆ, ਹੈਰਾਨ ਹੋਣਗੇ ਉਹ ਲੋਕ ਤਾਂ ਜੀ।
ਹਾਂ, ਹੈਰਾਨ ਹੋ ਹੀ ਜਾਂਦੇ ਆ ਜੀ।
ਹੂੰ
ਆ ਇੱਥੋਂ ਆ ਕੇ ਗੱਡੀ ਦੇ ਵਿੱਚ ਆਏ ਨੇ, ਅਮਰਗੜ੍ਹ ਤੋਂ ਲੋਕ ਆਏ ਸੀਗੇ, ਹੁਣ ਬਹੁਤ ਜਥੇਬੰਦੀਆਂ ਆਈਆਂ ਨੇ ਕਈ ਇਸ ਤੋਂ ਬਾਅਦ, ਧਰਨੇ ਤੋਂ, ਧਰਨਾ ਚੱਕਣ ਤੋਂ ਬਾਅਦ ਆਈਆਂ ਜਥੇਬੰਦੀਆਂ, ਕਿਉਂਕਿ ਇੱਕ ਕੋਈ ਵੀ ਸੋਸ਼ਲ ਮੀਡੀਆ ਵਰਕਰ ਜਾਂ ਕੋਈ ਲਾਈਵ ਪ੍ਰੋਗਰਾਮ ਅੱਜ ਨਹੀਂ ਚੱਲ ਰਿਹਾ ਸੀ।
ਹੂੰ ਹੂੰ
ਇੱਕ ਤਰ੍ਹਾਂ ਦਾ ਲੋਕਾਂ ਨੂੰ ਝਟਕਾ ਹੀ ਲੱਗਿਆ ਵੀ ਅੱਜ ਧਰਨਾ ਜਿਹੜਾ ਸਮਾਪਤ ਹੋ ਗਿਆ।
ਹੂੰ ਬਹੁਤੇ ਪੱਤਰਕਾਰ ਤਾਂ ਇਸ ਗੱਲ ਦੀ ਵੇਟ 'ਚ ਸੀ ਕਿ ਕੱਲ ਹਾਈਵੇ ਜਾਮ ਹੋਵੇਗਾ, ਕੱਲ ਆਵਾਂਗੇ ਜੀ। ਵੱਡੇ ਪੱਧਰ ਤੇ ਲੋਕਾਂ ਨੇ ਵੀ ਗਿਣਤੀ ਦੇ ਵਿੱਚ ਆਉਣਾ ਸੀ ਕਹਿੰਦੇ।
ਹਾਂ ਹਾਂ ਵੀਰੇ, ਜਥੇਬੰਦੀਆਂ ਨੇ ਆਉਣਾ ਸੀਗਾ ਕੱਲ੍ਹ ਨੂੰ, ਵੱਡਾ ਇਕੱਠ ਸੀਗਾ।
ਹੂੰ
ਜੇ ਦੋ ਦਿਨ ਕਿਤੇ ਧਰਨਾ ਇਹ ਰਹਿ ਜਾਂਦਾ ਤਾਂ ਇਨਸਾਫ ਆ ਜਿਹੜਾ ਉਹ ਮਿਲ ਸਕਦਾ ਸੀ।
ਹੂੰ ਹੂੰ
ਹੁਣ ਕੋਈ ਇਨਸਾਫ ਨਹੀਂ ਮਿਲਿਆ, ਇਹਦਾ ਕੋਈ ਸਿੱਟਾ ਨਹੀਂ ਨਿਕਲਿਆ, ਕੋਈ ਕੋਈ ਗੱਲਬਾਤ ਨਹੀਂ ਹੋਈ।
ਨਿਰਾਸ਼ ਨਜ਼ਰ ਆ ਰਹੀ ਹੈ ਲੋਕ।
ਪੂਰੇ ਨਿਰਾਸ਼ ਆ ਰਹੇ ਆ, ਸਾਰਾ ਪਿੰਡ ਨਾਰਾਜ਼ ਆ। ਕਈ ਜਥੇਬੰਦੀਆਂ ਕਹਿ ਕੇ ਗਈਆਂ ਵੀ ਅਸੀਂ ਸੰਸਕਾਰ ਤੇ ਵੀ ਨਹੀਂ ਆਉਣਾ ਕਲਕੱਤੇ।
ਨਹੀਂ ਤਾਂ ਗਿਣਤੀ ਲੱਖਾਂ ਦੇ ਹਿਸਾਬ ਨਾਲ ਹੋਣੀ ਸੀ ਜੇਕਰ ਸੰਸਕਾਰ ਆ ਜਿਹੜਾ ਉਹ ਐਕਸ਼ਨ ਕਮੇਟੀ ਜਾਂ ਇਨਸਾਫ ਮਿਲ ਕੇ ਸੰਸਕਾਰ ਹੁੰਦਾ।
ਹਾਂਜੀ, ਸੰਸਕਾਰ ਤੇ ਵੀ ਬਾਕੀ ਵਰਲਡ ਲੈਵਲ ਤੇ ਨਿਊਜ਼ ਚੱਲ ਰਹੀ ਸੀ।
ਹੂੰ
ਲੋਕਾਂ ਦਾ ਬੜਾ ਹਜੂਮ ਸੀਗਾ, ਸਾਰਿਆਂ ਨੂੰ ਇੱਕ ਭਰੋਸਾ ਸੀਗਾ ਵੀ ਜਿਹੜੀਆਂ ਜਥੇਬੰਦੀਆਂ ਨੇ ਜਾਂ ਕਮੇਟੀ ਬਣੀ ਹੈ ਇੱਕੀ ਮੈਂਬਰੀ, ਵੀ ਵਧੀਆ ਫੈਸਲਾ ਹੋਊਗਾ ਕੋਈ। ਤੇ ਹੁਣ ਜਿਹੜੀਆਂ ਕੋਈ ਇੱਕ ਮੰਗ ਵੀ ਆਪਾਂ ਜਿਹੜੀ ਕਹਿ ਸਕਦੇ ਹਾਂ ਪੂਰੀ ਨਹੀਂ ਜਿਹੜੀ ਹੋ ਸਕਦੀ।
ਪੰਜਾਬ ਦੀ ਨੌਜਵਾਨੀ ਦੀ ਹਾਰ ਜਾਂ ਪੰਜਾਬ ਦੀ ਨੌਜਵਾਨੀ ਦਾ ਮੂੰਹ ਬੰਦ ਕਰਨ ਲਈ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਦਾ ਜਿਹੜਾ ਨੂੰ ਇਨਸਾਫ ਨਾ ਮਿਲਣਾ, ਕਹਿ ਸਕਦੇ ਹੋ ਤੁਸੀਂ?
ਹਾਂ, ਕਹਿ ਸਕਦੇ ਹਾਂ ਜੀ, ਉਹਦੀ ਜਿਹੜੀ ਰੂਹ ਆ ਉਹਨੂੰ ਸ਼ਾਂਤੀ ਇਸ ਤਰ੍ਹਾਂ ਨਹੀਂ ਮਿਲੇਗੀ, ਕਿਉਂਕਿ ਇੱਕ ਬੇਕਦਰੀ ਹੋ ਗਈ। ਹੁਣ ਛੇ ਸੱਤ ਦਿਨਾਂ ਤੋਂ ਇੱਥੋਂ ਵੀਹ ਕਿਲੋਮੀਟਰ ਦੂਰ ਹਸਪਤਾਲ ਦੇ ਵਿੱਚ ਉਹਦੀ ਲਾਸ਼ ਪਈ ਆ। ਜਿਹੜਾ ਭਗਵੰਤ ਮਾਨ ਆ, ਉਹ ਇੱਕ ਚਲੋ ਆਪਾਂ ਮੰਨਦੇ ਆ ਵੀ ਰਾਜਵੀਰ ਜਵੰਦੇ ਦੀ ਜਿਹੜੀ ਮੌਤ ਹੋਈ ਆ, ਇੱਕ ਭਿਆਨਕ ਹਾਦਸਾ ਸੀਗਾ, ਬਹੁਤ ਦੁਖਦਾਈ ਖਬਰ ਆ।
ਹੂੰ
ਉਹਦੇ ਕੱਲ੍ਹ ਉਹ ਸੰਸਕਾਰ ਤੇ ਬੜੇ ਆਰਾਮ ਨਾਲ ਪਹੁੰਚ ਗਏ।
ਹੂੰ
ਹੁਣ ਉਹ ਇੱਥੇ ਕਹਿ ਸਕਦੇ ਵੀ ਵੀਹ ਕਿਲੋਮੀਟਰ ਲਾਸ਼ ਉਹਦੀ ਸੁਖਵਿੰਦਰ ਦੀ ਪਈ ਸੀ, ਅੱਜ ਛੇ ਸੱਤ ਦਿਨ ਹੋ ਗਏ ਸੀ, ਉਹਨੂੰ ਇਸ ਤਰ੍ਹਾਂ ਨਹੀਂ ਦਿਖਿਆ ਵੀ ਸਾਨੂੰ ਉੱਥੇ ਕੋਈ ਹਾਰਾ ਨਾਰਾ ਮਾਰਨਾ ਚਾਹੀਦਾ। ਨਾ ਕੋਈ ਸੋਸ਼ਲ ਮੀਡੀਆ ਤੇ, ਨਾ ਕੋਈ ਉਹਨਾਂ ਦਾ ਵਰਕਰ, ਕੋਈ ਨਹੀਂ ਪਹੁੰਚਿਆ। ਇਹ ਵੀ ਅਸੀਂ ਇੱਕ ਤਰ੍ਹਾਂ ਦਾ ਲੋਕਾਂ ਦੇ ਵਿੱਚ ਵਿਚਰਦੇ ਸੀ, ਤਾਂ ਪਿੰਡ ਦੇ ਵਿੱਚ ਵੀ ਜਦੋਂ ਖੜੇ ਕਿਸੇ ਸਾਥ ਦੇ ਵਿੱਚ ਗੱਲਾਂ ਬਾਤਾਂ ਕਰਦੇ ਹਾਂ, ਵੀ ਅਸੀਂ ਵੀ ਇਹੀ ਚਾਹੁੰਦੇ ਸੀ ਵੀ ਜੇ ਉਹਦਾ ਕੋਈ ਕਤਲ ਦੇ ਵਿੱਚ ਨਹੀਂ ਵੀ ਸੀਗਾ ਕੋਈ ਰੋਲ, ਤਾਂ ਉਹ ਇੱਕ ਕੋਈ ਪੋਸਟ ਹੀ ਰਿਲੀਜ਼ ਕਰ ਦਿੰਦਾ। ਇਹ ਤਾਂ ਚਲੋ ਮੰਨਦੇ ਆ ਵੀ ਪਿੰਡ 'ਚ ਆਉਣਾ ਉਹਦੇ ਵਾਸਤੇ ਇੱਕ ਵੱਡੀ ਗੱਲ ਸੀਗੀ ਵੀ ਲੋਕ ਮੈਨੂੰ ਕੋਈ ਗਾਲਾਂ ਨਾ ਕੱਢਣ, ਮੇਰੇ ਮਗਰ ਨਾ ਪੈ ਜਾਣ, ਪਰ ਚਲੋ ਇੱਕ ਸਰਪੰਚੀ ਦੇ ਦੌਰ 'ਚ ਚੱਲਦੇ ਆ, ਉਹਦੇ ਕੋਈ ਨਿੱਜੀ ਰੰਜਿਸ਼ ਤਾਂ ਹੈ ਨਹੀਂ ਸੀ ਕੋਈ। ਚਲੋ ਉਹ ਆਇਆ ਸੀ ਹਸਪਤਾਲ ਦਾ ਕੋਈ ਰੌਲਾ ਸੀਗਾ ਉਹਨਾਂ ਦਾ, ਉਹ ਇੱਕ ਪੋਸਟ ਪਾ ਕੇ ਰਿਲੀਜ਼ ਕਰਦਾ ਵੀ ਮੇਰਾ ਕਤਲ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਰੋਲ ਨਹੀਂ ਹੈਗਾ, ਪਰ ਮੈਂ ਫੇਰ ਵੀ ਹਮਦਰਦੀ ਜਤਾਉਣਾ। ਇੰਨੀ ਕੁ ਗੱਲ ਹੀ ਸੀ, ਪਰ ਉਹਨੇ ਕੋਈ ਇਸ ਤਰ੍ਹਾਂ ਦੀ ਕੋਈ ਸੋਸ਼ਲ ਮੀਡੀਆ ਤੇ ਐਕਟਿਵ ਹੀ ਹੈ ਨਹੀਂਗਾ।
ਹੂੰ ਇੱਥੋਂ ਤੱਕ ਕਿਹਾ ਜਾ ਰਿਹਾ ਕਿ ਜਿਹੜਾ ਐਕਸ਼ਨ ਕਮੇਟੀ ਬਣੀ ਸੀ, ਉਹਨਾਂ ਨੂੰ ਵੀ ਇਹ ਅਹ, ਵਿੱਚੋਂ ਵਿੱਚ ਧਮਕੀਆਂ ਆ ਰਹੀਆਂ ਸੀ ਵੀ ਜਾਂ ਤਾਂ ਰਾਜੀਨਾਮਾ ਕਰ ਲੈਣ, ਨਹੀਂ ਇਕੱਲੇ ਇਕੱਲੇ ਤੇ ਪਰਚਾ ਪੈ ਜਾਊਗਾ।
ਹਾਂਜੀ, ਇਹ ਤਾਂ ਇੱਕ ਕਮੇਟੀ ਦੱਸ ਸਕਦੀ ਹੈ, ਕਿਉਂਕਿ ਆਪਾਂ ਇੱਕ ਕਮੇਟੀ ਦੇ ਵਿੱਚ ਦੀ ਨਹੀਂ ਵਿਚਰੇ। ਆਪਾਂ ਨੂੰ ਜਿੰਨੀਆਂ ਗੱਲਾਂ ਪਿੰਡ ਦੇ ਅਦਾਰੇ 'ਚ ਰਹਿ ਕੇ ਪਤਾ ਨਹੀਂ, ਉਨੀਆਂ ਕੁ ਆਪਾਂ ਦੱਸ ਸਕਦੇ।
ਹੂੰ ਇਹ ਚੀਜ਼ਾਂ ਸਾਹਮਣੇ ਆਈਆਂ ਸੀਗੀਆਂ ਜਦੋਂ ਅਸੀਂ ਐਕਸ਼ਨ ਕਮੇਟੀ ਨਾਲ ਗੱਲਾਂ ਕਰ ਰਹੇ ਸੀ।
ਹਾਂ, ਆ ਜਾਂਦੀਆਂ ਜੀ।
ਹੂੰ
ਕਮੇਟੀ ਜਿਹੜੀ ਜਦੋਂ ਵੀ ਕਮੇਟੀ ਬਣਦੀ ਆ, ਉਹ ਇੱਕ ਸੰਘਰਸ਼ੀ ਤੌਰ ਤੇ ਬਣਦੀ ਆ ਵੀ ਮਸਲੇ ਦਾ ਹੱਲ ਕੱਢਾਂਗੇ ਕੋਈ।
ਹੂੰ
ਹੁਣ ਕਮੇਟੀ ਵੀ ਨਾਰਾਜ਼ ਹੋ ਕੇ ਗਈ ਆ, ਸਾਰੇ ਭਾਨੇ ਸਿੱਧੂ ਵਰਗੇ ਸਾਰੇ ਸਾਰੇ ਨਾਰਾਜ਼ ਹੋ ਕੇ ਗਏ ਆ ਜੀ, ਸਾਰੇ ਨਾਰਾਜ਼।
ਭਾਨਾ ਸਿੱਧੂ ਵੀ ਇਸ ਨਾਲ ਮਨੋਬਲ ਟੁੱਟਦਾ, ਅੱਗੇ ਤੋਂ ਵੀ ਕੋਈ ਘਟਨਾ ਹੁੰਦੀ ਹੈ ਤੇ ਅ, ਕੋਈ ਐਕਸ਼ਨ ਕਮੇਟੀ ਬਣਦੀ ਹੈ, ਜਥੇਬੰਦੀਆਂ ਅੱਗੇ ਆਉਣ ਤੋਂ ਥੋੜਾ ਪਿੱਛੇ ਖਿਸਕਣਗੀਆਂ।
ਹਾਂ, ਪਿੱਛੇ ਖਿੱਚਣਗੇ ਜੀ, ਕਿਉਂਕਿ ਇੱਕ ਜਦੋਂ ਵੀ ਕੋਈ ਕਮੇਟੀ ਬਣਦੀ ਆ ਤਾਂ ਉਹਨਾਂ ਨੂੰ ਇੱਕ ਵਿਸ਼ਵਾਸ ਹੁੰਦਾ ਵੀ ਕਿ ਜਦੋਂ ਪਰਿਵਾਰ ਨਾਲ ਆ ਤਾਂ ਕਮੇਟੀ ਵੀ ਨਾਲ ਆ।
ਹੂੰ
ਹੁਣ ਕੱਲੀ ਕਮੇਟੀ ਜੇਕਰ ਖੜੂਗੀ ਤਾਂ ਪਿੰਡ ਵਾਲੇ ਵੀ ਜਾਂ ਹੋਰ ਵੀ ਜਥੇਬੰਦੀਆਂ ਕਹਿਣਗੀਆਂ ਵੀ ਤੁਸੀਂ ਪੈਸੇ ਕਰਕੇ ਜਿਹੜਾ ਧਰਨਾ ਚਲਾ ਰਹੇ ਹੋ।
ਹੂੰ
ਜਦੋਂ ਵੀ ਕੋਈ ਕਮੇਟੀ ਬਣਦੀ ਆ ਤਾਂ ਇੱਕ ਮੇਨ ਬੰਦੇ ਦਾ ਰੋਲ ਆ ਜਿਹੜਾ ਪਰਿਵਾਰ ਕੰਨੀ ਉਹਦਾ ਹੋਣਾ ਚਾਹੀਦਾ।
ਹੂੰ
ਜਦੋਂ ਪਰਿਵਾਰ ਨੇ ਇਸ ਚੀਜ਼ ਨੂੰ ਇਨਕਾਰ ਕਰਤਾ ਵੀ ਅਸੀਂ ਧਰਨੇ ਨੂੰ ਅੱਗੇ ਨਹੀਂ ਲਿਜਾਣਾ ਚਾਹੁੰਦੇ, ਵੀ ਸਾਡੇ ਜਿਹੜੀ ਬੱਚੇ ਦੀ ਲਾਸ਼ ਆ ਉਹ ਰੁਲ ਰਹੀ ਆ, ਵੀ ਅਸੀਂ ਤਾਂ ਸੰਸਕਾਰ ਕਰਨਾ ਗਾ, ਤਾਂ ਹੁਣ ਜਿਹੜਾ ਸੰਸਕਾਰ ਆ ਉਹ ਕੱਲ੍ਹ ਨੂੰ ਗਿਆਰਾਂ ਵਜੇ ਰੱਖਿਆ ਗਿਆ ਹੈਗਾ।
ਹੂੰ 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 ਹੂੰ
ਬਾਕੀ।
ਕਿਵੇਂ ਲੱਗਦਾ ਬਾਈ, ਕਿੰਨ ਕੱਲ ਲੋਕ ਪਹੁੰਚਣਗੇ ਬਾਈ ਜੀ? ਕੀ ਲੱਗਦਾ ਤੁਹਾਨੂੰ, ਪਹੁੰਚ ਜਾਣਗੇ ਲੋਕ? ਕੀ
ਕੁਛ ਨਹੀਂ ਕਹਿ ਸਕਦੇ ਬਾਈ, ਨਾਰਾਜ਼ ਹੋ ਕੇ ਗਏ ਲੋਕ, ਹੋ ਸਕਦਾ ਵੀ ਘੱਟ ਆਉਣ ਲੋਕ, ਪਹਿਲਾਂ ਜਿਵੇਂ ਇਕੱਠ ਹੋਣਾ ਸੀ।
ਹੂੰ ਹੂੰ ਜੀ, ਗੱਲਬਾਤ ਕਰਾਂਗੇ ਆਪਾਂ, ਹੋਰ ਵੀ ਇੱਥੇ ਲੋਕ ਮੌਜੂਦ ਆ। ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ, ਕਿਵੇਂ ਦਾ ਅਹ, ਵਿਵਹਾਰ ਸੀ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਦਾ?
ਦੇਖੋ ਦੇਖੋ ਇਹਨਾਂ ਬਾਰੇ ਲੋਕ ਨਾਰਾਜ਼ ਹੋ ਕੇ ਗਏ ਆ ਹੁਣ ਜੀ। ਪਹਿਲਾਂ ਧਰਨਾ ਸੀਗਾ, ਲੋਕ ਨਾਰਾਜ਼ ਹੋ ਕੇ ਗਏ।
ਹੂੰ ਹੂੰ ਜੀ।
ਹਾਂਜੀ ਬਾਈ ਜੀ, ਕਿਵੇਂ ਕੀ ਲੱਗਦਾ ਤੁਹਾਨੂੰ, ਨਾਰਾਜ਼ ਨਜ਼ਰ ਆ ਰਹੇ ਆ ਜਿਹੜੇ ਸਾਰੇ ਵੀਰ ਹੈ ਜੀ?
ਵੀਰ ਜੀ, ਨਾਰਾਜ਼ ਆ ਬਿਲਕੁਲ। ਜਿਹੜਾ ਪਰਿਵਾਰ ਨੇ ਫੈਸਲਾ ਲਿਆ ਸਸ ਬੋਡੀ ਦਾ ਸੰਸਕਾਰ ਕਰਨ ਦਾ, ਇਸ ਗੱਲੋਂ ਬਹੁਤ ਨਾਰਾਜ਼ ਹਾਂ ਜੀ।
ਹੂੰ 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 ਬਹੁਤ ਵੱਡੇ ਪੱਧਰ ਤੇ ਇਕੱਠ ਹੋਣਾ ਸੀ ਜੀ ਬਾਈ।
ਹਾਂਜੀ ਹਾਂਜੀ, ਪ- ਹੋ ਵੀ ਇਕੱਠ ਪਹਿਲਾਂ ਵੀ ਸੀਗਾ ਜੀ, ਹੋ ਵੀ ਰਿਹਾ ਸੀ, ਲੋਕ ਜੁੜ ਵੀ ਰਹੇ ਸੀਗੇ, ਸਭ ਪ੍ਰਬੰਧ ਸੀਗੇ ਜੀ।
ਹੂੰ
ਦੇਖੋ, ਇਹ ਕ- ਕਿਸੇ ਦੇ ਦਬਾਅ ਹੇਠਾਂ ਪਰਿਵਾਰ ਨੇ ਆਏ ਫੈਸਲਾ ਲਿਆ, ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ ਪਰ।
ਵੀਰ ਆਏ ਸੀ ਇੱਥੇ, ਗੱਲਬਾਤ ਕਰਾਂਗੇ ਆਪਾਂ। ਅ, ਬਾਈ ਜਿਹੜੇ ਨੇ ਚੱਲ ਕੇ ਆਏ ਨੇ ਕਿ ਸੁਖਵਿੰਦਰ ਸਿੰਘ ਕਲਕੱਤਾ ਨੂੰ ਇਨਸਾਫ ਦਿਵਾਉਣ ਦੇ ਲਈ, ਗੱਲਬਾਤ ਕਰਾਂਗੇ ਕਿਹੜੇ ਪਿੰਡ ਤੋਂ ਆਏ ਨੇ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਰਣਸੀਂਹ ਖੁਰਦ ਤੋਂ ਆਏ ਜੀ।
ਰਣਸੀ ਖੁਰਦ ਤੋਂ। ਕਿੰਨੇ ਕਿਲੋਮੀਟਰ ਹੈ ਇੱਥੋਂ ਜੀ?
ਹੋਊਗਾ ਵੀਹ ਪੱਚੀ ਕਿਲੋਮੀਟਰ।
ਪੱਚੀ ਕਿਲੋਮੀਟਰ। ਪਰ ਪਤਾ ਨਹੀਂ ਸੀ ਤੁਹਾਨੂੰ ਵੀ ਧਰਨਾ ਚੱਕਿਆ ਗਿਆ ਜੀ?
ਨਹੀਂ, ਸਾਨੂੰ ਪਤਾ ਨਹੀਂ ਸੀ, ਅਸੀਂ ਤਾਂ ਆਏ ਆ।
ਨਹੀਂ, ਸਾਨੂੰ ਪਤਾ ਹੀ ਨਹੀਂ। ਅਸੀਂ ਆਏ ਉਸ ਹਿਸਾਬ ਨਾਲ ਆਏ ਸੀ ਵੀ ਅਸੀਂ ਨਾ ਧਰਨੇ ਤੇ ਆਏ ਸੀ ਵੀ ਚੱਲਦੇ ਆ ਉੱਥੇ, ਤੇ ਸਾਨੂੰ ਤਾਂ ਪਤਾ ਨਹੀਂ ਸੀਗਾ ਵੀ ਧਰਨਾ ਚੱਕਿਆ ਗਿਆ।
ਹਾਂਜੀ ਹਾਂ ਹੂੰ
ਪਰ ਹੈ ਤਾਂ ਸਰਾਸਰ ਧੱਕਾ ਹੀ ਆ ਯਾਰ, ਕੋਈ ਜਿਹੜੇ ਚੋਟੀ ਦਾ ਬੰਦਾ ਹੁੰਦਾ ਸਿਰੇ ਦਾ, ਉਹਨੂੰ ਚੱਕ ਕੇ ਮਰਾ ਦਿੰਦੇ ਆ।
ਹੂੰ
ਇਹ ਕੋਈ ਗੱਲ ਥੋੜੋਂ ਆ? ਜੇ ਕੋਈ ਬੰਦਾ ਕੋਈ ਸੱਚ ਬੋਲਦਾ, ਇਹ ਥੋੜੋਂ ਆ ਤੁਸੀਂ ਸੱਚ ਦੇ ਕਿੰਨਿਆਂ ਕੁ ਨੂੰ ਕਿੰਨਿਆਂ ਕੁ ਦੀ ਆਵਾਜ਼ ਦਬਾ ਦਿਓਗੇ ਤੁਸੀਂ? ਸੱਚ ਬੋਲਣ ਵਾਲੇ ਮਰਦੇ ਨਹੀਂਗੇ, ਕਿੰਨੇ ਕੁ ਮਾਰ ਲਓਗੇ ਤੁਸੀਂ?
ਹੂੰ ਪਰ ਅੱਜ
ਜਿਹਨੇ ਸੱਚ ਬੋਲਣਾ ਉਹਨੇ ਸੱਚ ਬੋਲਣਾ ਹੀ ਬੋਲਣਾ।
ਪਰ ਅੱਜ ਜਿਹੜੇ ਅ, ਸੁਖਵਿੰਦਰ ਸਿੰਘ ਕਲਕੱਤਾ ਨੂੰ ਇਨਸਾਫ ਨਹੀਂ ਮਿਲਿਆ, ਕਹਿੰਦੇ ਲਵ ਲਾਭ ਸਿੰਘ ਉਗੋਕੇ ਤੇ ਪਰਚਾ ਦਰਜ ਕਰਨ ਦੇ ਲਈ ਵੱਡੀ ਮੰਗ ਸੀ ਐਕਸ਼ਨ ਕਮੇਟੀ ਦੀ ਔਰ ਪਿੰਡ ਵਾਸੀਆਂ ਦੀ ਵੀ, ਕਿਉਂਕਿ ਨਿੱਜੀ ਰੰਜਿਸ਼ ਨਹੀਂ ਸੀ, ਪਰ ਚਲਦਿਆਂ ਦੌਰਾਨ ਆ ਜਿਹੜਾ ਕਾਫੀ ਜਿਹੜਾ ਵਿਵਾਦਤ ਰਹਿੰਦੇ ਸੀ ਲਾਭ ਸਿੰਘ ਉਗੋਕੇ ਦੇ ਨਾਲ ਸਰਪੰਚ ਸਿੰਘ ਅ, ਸੁਖਵਿੰਦਰ ਸਿੰਘ ਸਰਪੰਚ ਆ ਜਿਹੜੇ ਕਲਕੱਤਾ।
ਨਹੀਂ, ਉਹ ਤਾਂ ਠੀਕ ਆ ਗੱਲ, ਚਲੋ ਪਰਚਾ ਨਾ ਪਰਚਾ ਤਾਂ ਉਹ ਪ੍ਰਸ਼ਾਸਨ ਦਾ ਕੰਮ ਆ ਹਨਾ। ਉਹਦਾ ਜੋ ਵੀ ਇਹਨਾਂ ਦੀ ਕੋਈ ਇਨਕੁਆਰੀ ਦੇ ਵਿੱਚ ਜਿਸ ਤਰ੍ਹਾਂ ਵੀ ਕੋਈ ਆਊਗਾ, ਜੋ ਹੋਊਗਾ, ਜੇ ਉਹ ਵਿੱਚ ਹੈਗਾ ਤਾਂ ਹੋਣਾ ਵੀ ਚਾਹੀਦਾ, ਜੇ ਨਹੀਂ ਤਾਂ ਫਿਰ ਠੀਕ ਆ, ਜੋ ਵੀ ਹੈਗਾ ਠੀਕ ਆ।
ਹੂੰ
ਬਾਕੀ ਸਰਾਸਰ ਯਾਰ ਧੱਕਾ ਪੰਜਾਬ ਦੇ ਵਿੱਚ ਨਾ, ਜਿਹੜਾ ਕੋਈ ਸੱਚ ਬੋਲਦਾ ਉਹਨੂੰ ਰਹਿਣ ਨਹੀਂ ਦਿੰਦੇ ਗੇ।
ਹੂੰ
ਕਿਵੇਂ ਵੀ ਮਰਾਉਣ, ਕੁਛ ਵੀ ਕਰਨ, ਇਹ ਇਹਨਾਂ ਨੇ ਰਹਿਣ ਨਹੀਂ ਦੇਣਾ। ਪਹਿਲਾਂ ਦੀਪ ਸਿੱਧੂ ਮਰਾਇਆ, ਮੁੜ ਕੇ ਦੂਜਾ ਸਿੱਧੂ ਮਰਾਇਆ, ਹੁਣ ਆਹ ਮੁੰਡਾ ਸੀ, ਕਿੰਨਾ ਵਧੀਆ ਸੀ ਯਾਰ, ਕਿੰਨਾ ਪਿੰਡ ਦਾ ਇਹਨੇ ਨਰਕ ਕੱਢਿਆ ਇਹ ਬੰਦੇ ਨੇ ਯਾਰ।
ਹੂੰ ਹੂੰ ਹੂੰ
ਸਰ, ਹਾਂ, ਕਿੰਨਾ ਵਧੀਆ ਕੰਮ ਕਰਦਾ ਸੀ, ਕੀ ਇਹਨੇ ਮਾੜਾ ਕਰਿਆ ਸੀ ਦੱਸੋ?
ਹੂੰ
ਜੇ ਬੰਦਾ ਕੋਈ ਸੱਚ ਬੋਲਦਾ ਯਾਰ, ਸੱਚ ਬੋਲਦੇ ਬੰਦੇ ਨੂੰ ਸੱਚ ਬੋਲਣ ਨਹੀਂ ਦੇਣਾ ਯਾਰ।
ਹੂੰ ਇਸ ਤਰ੍ਹਾਂ ਪੁੱਤ ਮਰਵਾਏ ਜਾਣਗੇ ਕਿ ਮਾਵਾਂ ਅੱਗੇ ਆਉਣ ਦੇ ਦੇਣਗੀਆਂ ਪੁੱਤਾਂ ਨੂੰ?
ਪਰ ਰੋਕਣਗੀਆਂ ਮਾਵਾਂ ਤਾਂ ਹੁਣ ਵੀ ਰੋਕਦੀਆਂ ਵੀ ਨਾ ਕੋ, ਸਾਰੀਆਂ ਹੀ ਕਹਿੰਦੀਆਂ ਵੀ ਤੁਸੀਂ ਕਿ- ਉਹਨੇ ਫਲਾਣੇ ਨੇ ਕੀ ਕੱਟ ਲਿਆ ਤੇ ਢਮਕੇ ਨੇ ਕੀ ਕੱਟ ਲਿਆ ਕਹਿੰਦੀਆਂ, ਪਰ ਜਿਹਨੂੰ ਜਿਹੜੀ ਚਾਟ ਲੱਗ ਗਈ ਉਹ ਨਹੀਂ ਹਟਦਾ ਪਿੱਛੇ, ਉਹ ਆਊਗਾ ਹੀ ਆਊਗਾ ਮੈਦਾਨ 'ਚ।
ਹੂੰ
ਹਟਦੇ ਨਹੀਂਗੇ ਬੱਚੇ, ਜਿਹੜੇ ਬੱਚਿਆਂ ਨੂੰ ਕੋਈ ਵੀ ਚਿਣਕ ਲੱਗੀ ਵੀ ਆ ਨਾ, ਉਹ ਪਿੱਛੇ ਨਹੀਂ ਹਟਦੇ ਵੀ ਆਉਣਗੇ।
ਹੂੰ
ਮਾਵਾਂ ਤਾਂ ਰੋਕਦੀਆਂ ਹੁੰਦੀਆਂ, ਮਾਵਾਂ ਕੌਣ ਮਾਂ ਕਹਿੰਦੀ ਹੁੰਦੀ ਮੇਰਾ ਪੁੱਤ ਮਰ ਜੇ।
ਹੂੰ
ਇਹਨਾਂ ਕੋਲੇ ਵਿਚਾਰਿਆਂ ਕੋਲੇ ਕੀ ਰਹਿ ਗਿਆ ਹੁਣ?
ਹੂੰ ਪਰ ਅੱਜ ਜਿਹੜੀ ਲਾਸ਼ ਦੇ ਲਈ ਮਾਂ ਕਹਿ ਰਹੀ ਸੀ ਕਿ ਮੇਰੀ ਬੱਚੇ ਦੀ ਜਿਹੜੀ ਲਾਸ਼ ਆ ਮੇਰੇ ਤੋਂ ਨਹੀਂ ਦੇਖੀ ਜਾ ਰਹੀ ਔਰ ਮੈਂ ਆਪਣੇ ਬੱਚੇ ਦਾ ਸੰਸਕਾਰ ਕਰਨਾ, ਜੋ ਐਕਸ਼ਨ ਕਮੇਟੀ ਵੱਲੋਂ ਦੱਸਿਆ ਗਿਆ, ਉਹ ਕਹਿੰਦੇ ਕਿ ਮਾਂ ਵੱਲੋਂ, ਪਰਿਵਾਰ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਵੀ ਅਸੀਂ ਜਿਹੜੇ ਬੱਚੇ ਦਾ ਸੰਸਕਾਰ ਕਰਨਾ, ਪਰ ਐਕਸ਼ਨ ਕਮੇਟੀ ਦਾ ਕੋਈ ਨਹੀਂ ਸੀ। ਐਕਸ਼ਨ ਕਮੇਟੀ ਹੈ ਜਿਹੜੀ ਇਨਸਾਫ ਲਈ ਅੱਜ ਵੀ ਬੈਠੀ ਆ, ਅੱਗੇ ਵੀ ਖੜੀ ਰਹੂਗੀ ਨਾਲ।
ਉਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ, ਅਸੀਂ ਤਾਂ ਹੁਣੇ ਆਏ ਆ।
ਐਕਸ਼ਨ ਕਮੇਟੀ ਬਣੀ ਜ਼ਰੂਰ ਸੁਣੀ ਆ ਵੀ ਬਣਾਈ ਆ ਹਨਾ, ਉਹਦੇ ਬਾਰੇ ਕੀ ਇਹਨਾਂ ਨੇ ਫੈਸਲਾ ਲਿਆ ਹੈ, ਕੀ ਕਰਿਆ ਇਹਨਾਂ ਨੇ, ਉਹਦੇ ਬਾਰੇ ਅਸੀਂ ਆ ਕੇ ਖੜੇ ਹੀ ਆ ਬਸ। ਆਦੇ ਅਸੀਂ ਤਾਂ ਆਏ ਸੀਗੇ ਧਰਨੇ 'ਚ ਵੀ ਚੱਲਦੇ ਆ ਸਾਡੇ ਆਉਂਦੇ।
ਪਰ ਪਿੰਡ ਵਾਸੀਆਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਨਹੀਂ ਕਰਨਾ ਚਾਹੀਦਾ ਸੀ ਫੈਸਲਾ, ਜਿਹੜਾ ਸੰਸਕਾਰ ਨਹੀਂ ਕਰਨਾ ਚਾਹੀਦਾ ਸੀ ਜਦੋਂ ਤੱਕ ਇਨਸਾਫ ਨਹੀਂ ਮਿਲਦਾ।
ਹਾਂ, ਨਹੀਂ ਕਰਨਾ ਨਹੀਂ ਕਰਨਾ ਚਾਹੀਦਾ, ਇਨਸਾਫ ਨਹੀਂ ਮਿਲਦਾ ਜਿੰਨਾ ਚਿਰ। ਅੱਗੇ ਉਹ ਆਪਣੇ ਨੇ ਅਹ, ਮੂਸੇ ਵਾਲੇ ਦੇ ਪਿਓ ਨੇ ਕੀ ਖੱਟ ਲਿਆ? ਉਹਨੇ ਵੀ ਉਹ ਵੀ ਇਸ ਤਰ੍ਹਾਂ ਹੀ ਹੋਇਆ, ਜਾ ਕੇ ਸੰਸਕਾਰ ਕਰਤਾ। ਜੇ ਨਾ ਕਰਦੇ ਤਾਂ ਉਹਦਾ ਵੀ ਕੋਈ ਨਾ ਕੋਈ ਕੁਛ ਨਾ ਕੁਛ ਨਿਬੜਨਾ ਸੀਗਾ।
ਸਿੱਧੂ ਮੂਸੇ ਵਾਲੇ ਦੇ ਪਿਤਾ ਵੀ ਕਹਿ ਕੇ ਗਏ ਆ, ਇੱਥੇ ਆਏ ਸੀ ਸਟੇਜ ਤੋਂ ਉਹਨਾਂ ਨੇ।
ਉਹਨੇ ਕਿਹਾ, ਉਹ ਕਹਿੰਦਾ ਹਾਂ, ਉਹਨੇ ਕਿਹਾ ਵੀ ਮੈਂ ਅੱਗੇ ਬਹੁਤ ਵੱਡੀ ਗਲਤੀ ਕਰ ਲਈ। ਉਹਦਾ ਕਹਿਣ ਦਾ ਮਤਲਬ ਇਹ ਸੀਗਾ ਵੀ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਓਨਾ ਚਿਰ ਕੋ ਨਹੀਂ ਕਰਨਾ ਚਾਹੀਦਾ ਸੰਸਕਾਰ। ਤੇ ਹੁਣ ਕੀ ਫੈਸਲਾ ਹੋਇਆ ਇੱਥੇ, ਕੀ ਨਹੀਂ ਹੋਇਆ, ਇਹ ਤਾਂ ਇਹਨਾਂ ਨੂੰ ਪਤਾ ਨਾ, ਆਪਾਂ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਹੈ ਨਹੀਂ।
ਕਿਵੇਂ ਦੇਖਦੇ ਹੋ ਬਾਈ ਜੀ, ਸਿੱਧੂ ਮੂਸੇ ਵਾਲੇ ਦੇ ਪਿਤਾ ਦੇ ਸਮਝਾਉਣ ਦੇ ਬਾਵਜੂਦ ਵੀ ਜਿਹੜਾ ਪਰਿਵਾਰ ਨੇ ਫੈਸਲਾ ਕਰ ਲਿਆ ਕਿ ਸਾਡੇ ਬੱਚੇ ਦਾ ਸੰਸਕਾਰ ਕਰ ਦਿੱਤਾ ਜਾਵੇ?
ਉਹ ਗਲਤ ਕਰ ਲੈਣਾ, ਤੇਜ਼ੀ 'ਚ ਫੈਸਲਾ ਲੈ ਲੈਣਾ। ਹੁਣ ਅਗਲਾ ਮਾਂ ਪਿਓ ਨੂੰ ਤਾਂ ਐ ਹੁੰਦਾ ਵੀ ਸ਼ਿਸ਼ਕਾਰ ਹੋ ਜੇ, ਪਰ ਮਿੱਟੀ ਰੁਲਦੀ ਆ ਸਾਡਾ, ਐ ਹੁੰਦਾ ਕੋਈ ਕੁਛ ਕਹਿੰਦਾ, ਕੁਛ ਕਹਿੰਦਾ, ਪਰ ਜਿਹੜੀ ਜਨਤਾ ਜਨਤਾ ਦਾ ਤਾਂ ਹੱਕ ਆ, ਜੇ ਜਿੱਥੇ ਕੋਈ ਧੱਕਾ ਹੁੰਦਾ ਉੱਥੇ ਖੜਨਾ।
ਹੂੰ ਹੂੰ ਕਿਉਂਕਿ ਬਾਈ ਜੀ, ਜਦੋਂ ਤੁਸੀਂ ਚੱਲ ਗਏ ਹੋ, ਤੁਹਾਨੂੰ ਵੀ ਹੈ ਨਹੀਂ ਸੀ ਪਤਾ ਵੀ ਬਾਈ ਜੀ ਧਰਨਾ ਚੱਕਿਆ ਗਿਆ।
ਹਾਂ ਹਾਂ, ਸਾਨੂੰ ਨਹੀਂ ਪਤਾ ਸੀ ਇਸ ਦਾ, ਅਸੀਂ ਤਾਂ ਆਏ ਆ ਵੀ ਧਰਨੇ 'ਚ ਸ਼ਾਮਲ ਹੋਣ ਆਏ ਸੀ।
ਹੂੰ ਹੂੰ ਜਾਂ ਤਾਂ ਰਾਤ ਹੀ ਫੈਸਲਾ ਕਰਕੇ ਦੱਸ ਦੇਣਾ ਸੀ, ਕਿਉਂਕਿ ਲੋਕ ਵੀ ਹੈਰਾਨ ਹੋ ਰਹੇ ਆ।
ਚਲ ਕੋਈ ਨਾ, ਹੁਣ ਹੈਰਾਨ ਹੋਣਗੇ ਤਾਂ ਕੋਈ ਗੱਲ ਨਹੀਂ, ਧਰਨਾ ਹੁਣ ਵੀ ਲੱਗੂਗਾ ਜੇ ਨਾ ਫੈਸਲਾ ਹੋਇਆ ਕੋਈ ਰੇ, ਹੁਣ ਕਿਹੜਾ ਹਟ ਜੂਗਾ।
ਹੂੰ ਕਿਉਂਕਿ ਸੁਖਵਿੰਦਰ ਸਿੰਘ ਕਲ ਪਰ ਅ, ਧਰਨੇ ਤਾਂ ਉਸ ਤੋਂ ਬਾਅਦ ਸਿੱਧੂ ਮੂਸੇ ਵਾਲੇ ਦੇ ਪਿਤਾ ਵੱਲੋਂ ਵੀ ਲਗਾਏ ਗਏ ਸੀ, ਪਰ ਕੋਈ ਇਨਸਾਫ ਨਹੀਂ ਮਿਲਿਆ ਸੀ। ਉਹ ਕਹਿ ਕੇ ਗਏ ਸੀ ਕਿ ਜਦੋਂ ਤੱਕ ਤੁਸੀਂ ਲਾਸ਼ ਰੱਖੋਗੇ ਤਾਂ ਹੀ ਇਨਸਾਫ ਮਿਲਣਾ।
ਹਾਂਜੀ ਹਾਂ, ਤਾਂ ਹੀ ਇਨਸਾਫ ਮਿਲੂਗਾ। ਹਾਂ, ਤਾਂ ਹੀ ਇਨਸਾਫ ਇਨਸਾਫ ਤਾਂ ਤਾਂ ਹੀ ਮਿਲਣਾ ਸੀ ਨਾ, ਫਿਰ ਤੇਜ਼ੀ ਕਰੀਏ ਕੋਈ ਕੀ ਪਤਾ ਕੋਈ ਧੱਕਾ ਕਰਿਆ ਕਿਸੇ ਨੇ, ਕੀ ਪਤਾ ਕੀ ਹੋਇਆ ਹੋਊਗਾ।